ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੇਰਾ ਨਾਮ ਹੈਗਾ ਹਰਦੀਪ ਕੌਰ ਤੇ ਅੱਜ ਆਪਾਂ ਤੋੜਾਂਗੇ ਸਬਜ਼ੀਆਂ ਤੇ ਆਪਾਂ ਤੋੜ ਰਹੇ ਹਾਂ ਤੋਰੀਆਂ ਦੀ ਸਬਜ਼ੀਆਂ। ਥੈਲੇ ਦੇ ਵਿੱਚ ਗਰੋ ਕੀਤੀਆਂ ਹੋਈਆਂ ਨੇ ਜੀ। ਆਪਾਂ ਤੀਜੀ ਚੌਥੀ ਵਾਰ ਇਹ ਸਬਜ਼ੀਆਂ ਹਾਰਵੈਸਟ ਕਰ ਰਹੇ ਹਾਂ ਤੇ ਇਸੇ ਤਰ੍ਹਾਂ ਤੋਰੀਆਂ ਆਪਾਂ ਨੂੰ ਮਿਲੀਆਂ ਥੋੜੀਆਂ ਨੇ, ਪਰ ਟਿਫਨ ਪੈਕ ਕਰਨ ਲਈ, ਲੰਚ ਬਾਕਸ ਪੈਕ ਕਰਨ ਲਈ ਨਾ ਥੋੜੀ ਸਬਜ਼ੀ ਵੀ ਬਹੁਤ ਹੁੰਦੀ ਹੈ ਕਿਸੇ ਟਾਈਮ। ਨਾਲੇ ਘਰ ਦੀ ਸਬਜ਼ੀ ਆ, ਹੈਲਥ ਦੇ ਉੱਪਰ ਜੀ ਕੁਛ ਨਹੀਂ ਹੁੰਦਾ ਜੀ। ਸਬਜ਼ੀ ਚਾਹੇ ਥੋੜੀ ਹੋਵੇ ਪਰ ਘਰ ਦੀ ਸਬਜ਼ੀ ਹੋਵੇ, ਹੈ ਨਾ। ਤੇ ਇਹ ਫਲ ਲੱਗਿਆ ਹੋਇਆ ਜੀ, ਇਹਨੂੰ ਹਜੇ ਆਪਾਂ ਨਹੀਂ ਤੋੜਾਂਗੇ। ਤੇ ਫਲ ਫੁੱਲ ਵੀ ਆਏ ਹੋਏ ਨੇ ਤੇ ਇਹਦੇ ਪੱਤੇ ਜਿਹੜੇ ਨੇ, ਇੱਕ ਭੂੰਡ ਹੈ ਬਲੈਕ ਰੈੱਡ ਕਲਰ ਦਾ, ਉਹ ਖਾ ਜਾਂਦਾ ਇਹਦੇ ਪੱਤੇ, ਇਸ ਕਰਕੇ ਇਹਦਾ ਇਹ ਹਾਲ ਲੱਗ ਰਿਹਾ ਵੀਡੀਓ ਦੇ ਵਿੱਚ। ਤੇ ਇਹ ਹੈਗਾ ਜੀ ਚੱਪਣ, ਨਾ ਸੌਰੀ, ਚੱਪਣ ਕੱਦੂ ਨਹੀਂ, ਇਹ ਹੈਗਾ ਜੀ ਕੱਦੂ ਤੇ ਇਹਨੂੰ ਤੂੰਬੀ ਕੱਦੂ ਕਹਿੰਦੇ ਨੇ, ਜੋ ਕੱਤਕੀ ਕੱਦੂ ਵੀ ਕਿਹਾ ਜਾਂਦਾ ਜੀ ਦੇਸੀ ਮਹੀਨਿਆਂ ਦੇ ਹਿਸਾਬ ਨਾਲ। ਤੇ ਆਪਾਂ ਇਹਨੂੰ ਵੀ ਹਾਰਵੈਸਟ ਕਰਾਂਗੇ, ਥੋੜੀ ਥੋੜੀ ਕਰਕੇ ਸਬਜ਼ੀ ਬਹੁਤ ਬਣ ਜੂਗੀ। ਤੇ ਅੱਜ ਆਪਣੇ ਘਰੇ ਆਉਣਾ ਸਪੈਸ਼ਲ ਗੈਸਟ ਨੇ, ਕੌਣ ਆ ਰਿਹਾ ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਤੇ ਇਸ ਤੋਂ ਪਹਿਲਾਂ ਆਪਾਂ ਇਹ ਜਿਹੜੇ ਬੇਲ ਲੈਣਾ, ਇਹ ਤੇ ਸੁੱਕੇ ਪੱਤੇ ਆ ਗਏ। ਸੁੱਕੇ ਪੱਤੇ ਹੋਣ ਜਾਂ ਯੈਲੋ ਪੱਤੇ ਹੋਣ, ਇਹਨਾਂ ਦੀ ਕਟਿੰਗ ਕਰਕੇ ਇਹਨਾਂ ਨੂੰ ਹਟਾ ਦੇਵੇ। ਕਟਿੰਗ ਨਾਲ ਨਾ ਕਰੇ, ਥੋੜੀ ਦੂਰੋਂ ਅੱਧਾ 1 ਇੰਚ ਦੇ ਫਰਕ ਨਾਲ ਕੱਟ ਦੇਵੇ, ਸੁੱਕੇ ਪੱਤਿਆਂ ਨੂੰ ਹਟਾ ਦੇਵੇ। ਇਹਦੇ ਨਾਲ ਜਿਹੜੀ ਐਨਰਜੀ ਹੈ ਬੂਟੇ ਦੀ ਸੇਫ ਰਹਿੰਦੀ ਹੈ ਜੀ। ਤੇ ਇਸ ਕਰਕੇ ਛੋਟੀਆਂ ਛੋਟੀਆਂ ਗੱਲਾਂ ਨਾਲ ਤੁਸੀਂ ਸਬਜ਼ੀਆਂ ਦੀ ਕੇਅਰ ਕਰੋ ਤੇ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਜੀ। ਆਪਾਂ ਕੋਈ ਜ਼ਿਆਦਾ ਸਬਜ਼ੀਆਂ ਦੇ ਵਿੱਚ ਕੁਝ ਨਹੀਂ ਵਰਤਦੇ, ਮਿੱਟੀ ਔਰ ਪਾਥੀਆਂ ਦੀ ਖਾਦ ਆ ਸਿਰਫ ਜੋ ਵਰਤਦੇ ਹਾਂ। ਇਹ ਬੈਗ ਆਪਣੇ ਕੋਲ 20 ਤੋਂ 25 ਇੰਚ ਦਾ ਜੀ ਲੰਬਾਈ 'ਚ। ਲੰਬਾਈ ਤਾਂ ਤੁਸੀਂ ਥੈਲੇ ਦੀ ਵਧਾ ਘਟਾ ਸਕਦੇ ਹੋ, ਰੈਡੀਮੇਡ ਗਰੋ ਬੈਗ ਵੀ ਖਰੀਦ ਸਕਦੇ ਹੋ। ਇਸੇ ਤਰ੍ਹਾਂ ਆਪਾਂ ਗਰੋ ਬੈਗ ਦੇ ਵਿੱਚ ਮਿਰਚਾਂ ਵੀ ਲਗਾਈਆਂ ਨੇ। ਇਹ ਸਾਈਜ਼ ਵੀ ਆਪਾਂ ਨੇ ਆਪਣੇ ਹਿਸਾਬ ਨਾਲ ਬਣਾਇਆ ਸੀ। ਤੇ ਆਪਾਂ ਥੋੜ੍ਹੀਆਂ ਹਰੀਆਂ ਮਿਰਚਾਂ ਵੀ ਤੋੜ ਲਾਂਗੇ, ਕਿਉਂਕਿ ਕੋਈ ਵੀ ਦਾਲ ਸਬਜ਼ੀ ਹੋਵੇ ਜੀ, ਹਰੀਆਂ ਮਿਰਚਾਂ ਤੋਂ ਬਿਨਾਂ ਤਾਂ ਬਣਦੀ ਨਹੀਂ। ਇਸ ਕਰਕੇ ਹਰੀਆਂ ਮਿਰਚਾਂ ਤੁਹਾਨੂੰ ਜ਼ਰੂਰ ਕਹੂੰਗੀ ਘਰ ਦੇ ਵਿੱਚ ਲਗਾਓ ਜੀ। ਛੋਟੇ ਤੋਂ ਛੋਟੇ ਗਮਲੇ ਦੇ ਵਿੱਚ ਵੀ, 8-9 ਇੰਚ ਦੇ ਗਮਲੇ ਦੇ ਵਿੱਚ ਵੀ ਨਾ ਹਰੀਆਂ ਮਿਰਚਾਂ ਦਾ ਬੂਟਾ ਬਹੁਤ ਆਸਾਨੀ ਨਾਲ ਗਰੋ ਕਰ ਜਾਂਦਾ। ਤੁਹਾਡੇ ਘਰ 3-4 ਬੂਟੇ ਹੋਣਗੇ, ਵਾਧੂ ਮਿਰਚਾਂ ਹੋਣਗੀਆਂ। ਤੁਸੀਂ ਚਾਹੇ ਆਂਢੀ ਗੁਆਂਢੀ ਜਾਂ ਰਿਸ਼ਤੇਦਾਰਾਂ ਦੇ ਵਿੱਚ ਵੀ ਸ਼ੇਅਰ ਕਰ ਦਿਓ ਜੀ, ਇੰਨੀਆਂ ਜ਼ਿਆਦਾ ਮਿਰਚਾਂ ਹੁੰਦੀਆਂ ਨੇ। ਤੇ ਮੇਰੇ ਕੋਲ ਫਿਲਹਾਲ ਮੈਂ 2-3 ਪਲਾਂਟ ਰੱਖੇ ਨੇ ਮਿਰਚਾਂ ਦੇ, ਬਾਕੀ ਮੈਂ ਪਲਾਂਟ ਨਹੀਂ ਰੱਖੇ ਹੈਗੇ। ਮੈਨੂੰ 2-3 ਮਿਰਚਾਂ ਦੇ ਬੂਟੇ ਹੀ ਬਹੁਤ ਇਹਨਾਂ ਤੋਂ ਫਲ ਮਿਲਦਾ ਹੈ। ਇਸ ਕਰਕੇ ਤੁਸੀਂ ਜ਼ਰੂਰ ਲਗਾਓ, ਥੈਲਿਆਂ ਦੇ ਵਿੱਚ ਲਗਾ ਲਓ ਜੀ, ਕੋਈ ਸ਼ਰਮ ਨਹੀਂ ਹੈਗੀ। ਇਹ ਆਪਾਂ ਅਰਬੀ ਲਗਾਈ ਸੀ ਬਰਸਾਤਾਂ 'ਚ ਤੇ ਇਹ ਵੀ ਦੇਖ ਸਕਦੇ ਹੋ ਕਿੰਨੀ ਵਧੀਆ ਗਰੋ ਹੋ ਚੁੱਕੀ ਆ ਤੇ ਇਹ ਵੀ ਆਪਾਂ ਥੈਲਿਆਂ ਦੇ ਵਿੱਚ ਲਗਾਈ ਹੈ ਜੀ। ਦੇਖੋ, ਸ਼ੌਂਕ ਆਪਣਾ ਹੈਗਾ ਸਬਜ਼ੀਆਂ ਲਗਾਉਣ ਦਾ, ਆਪਾਂ ਮਰਨ ਕਿਉਂ ਦਈਏ। ਤੇ ਇਸੇ ਤਰ੍ਹਾਂ ਬੈਂਗਣ ਦਾ ਪਲਾਂਟ ਹੈ ਜੀ, ਇਹ 'ਤੇ ਵੀ ਦੇਖੋ ਫੁੱਲ ਲੱਗ ਗਏ, ਫਲ ਲੱਗਣਾ ਵੀ ਸ਼ੁਰੂ ਹੋ ਗਿਆ। ਇਹ 'ਤੇ ਮਿਲੀ ਬਕਸ ਦਾ ਅਟੈਕ ਹੋਇਆ ਸੀ ਤੇ ਪ੍ਰੂਨਿੰਗ ਕਰਨ ਤੋਂ ਬਾਅਦ ਇਹ ਸੈੱਟ ਹੋ ਗਿਆ। ਤੇ ਬਾਲਟੀ ਵੇਸਟ ਪਈ ਸੀ, ਉਹ ਵੀ ਆਪਾਂ ਨੇ ਵਰਤ ਲਈ ਜੀ ਗਮਲੇ ਦੇ ਤੌਰ 'ਤੇ। ਥੈਲੇ ਦੇ ਵਿੱਚ ਵੀ ਤੁਸੀਂ ਬੈਂਗਣ ਦੇ ਪਲਾਂਟ ਨੂੰ ਲਗਾ ਸਕਦੇ, ਛੋਟੇ ਗਮਲੇ ਦੇ ਵਿੱਚ ਵੀ ਲਗਾ ਸਕਦੇ ਹੋ, 8-9 ਇੰਚ ਦੇ, ਉਹਦੇ ਵਿੱਚ ਵੀ ਬਹੁਤ ਵਧੀਆ ਰਿਜ਼ਲਟ ਮਿਲੂਗਾ ਜੀ। ਤੇ ਅੱਜ ਆਪਾਂ ਆਪਣੀ ਫਰੈਂਡ ਆ ਰਹੀ ਆ ਆਪਣੇ ਘਰ। YouTube ਦਾ ਬਹੁਤ ਬਹੁਤ ਧੰਨਵਾਦ ਜੋ ਉਹਨਾਂ ਨੇ ਇੱਕ ਚੰਗੀ ਦੋਸਤ, ਚੰਗੀ ਫਰੈਂਡ ਮੈਨੂੰ ਮਿਲਾਈ ਤੇ ਅੱਜ ਉਹ ਆਪਣੇ ਘਰ ਆਣਗੇ ਤੇ ਇਸ ਕਰਕੇ ਆਪਾਂ ਘਰ ਦੀ ਸਬਜ਼ੀ ਬਣਾਵਾਂਗੇ ਜੀ। ਸਬਜ਼ੀ ਥੋੜੀ ਜ਼ਰੂਰ ਹੈ ਜੀ, ਪਰ ਆਪਣੇ ਕੋਲ ਹੋਰ ਆਈਟਮਾਂ ਵੀ ਹੈਗੀਆਂ ਨੇ ਬਣਾਉਣ ਨੂੰ। ਫਿਲਹਾਲ ਘਰ ਦੀ ਸਬਜ਼ੀ ਮੈਨੂੰ ਤਾਂ ਬੈਸਟ ਲੱਗੀ, ਇਸ ਕਰਕੇ ਨਾਲੇ ਆਪਾਂ ਹਾਰਵੈਸਟ ਕੀਤੀ, ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ। ਇਸ ਤਰ੍ਹਾਂ ਤੁਸੀਂ ਜ਼ਰੂਰ ਘਰ ਦੇ ਵਿੱਚ ਸਬਜ਼ੀਆਂ ਲਾਓ। ਤੁਲਸੀ ਰਹਿ ਗਈ ਜੀ, ਇਹ ਤੁਸੀਂ ਨੇ ਆਪਣੇ ਬਗੀਚੇ 'ਚੋਂ ਜਾਣ ਨਹੀਂ ਦੇਣੀ ਤੁਲਸੀ, ਕਿਉਂਕਿ ਸਰਦੀ ਜ਼ੁਕਾਮ ਲਈ ਤੁਲਸੀ ਬਹੁਤ ਹਰਬਲ ਪਲਾਂਟ ਆ, ਮੈਡੀਕਲ ਪਲਾਂਟ ਆ, ਇਸ ਕਰਕੇ ਤੁਸੀਂ ਜ਼ਰੂਰ ਤੁਲਸੀ ਦਾ ਬੂਟਾ ਘਰ ਦੇ ਵਿੱਚ ਲਗਾਓ ਤੇ ਘਰ ਦੀਆਂ ਸਬਜ਼ੀਆਂ ਜ਼ਰੂਰ ਲਗਾਓ ਜੀ। ਥੋੜ੍ਹੀ ਸਬਜ਼ੀ ਵੀ ਬਹੁਤ ਫਾਇਦੇ ਨੇ ਇਹਦੇ। ਤੇ ਅੱਗੇ ਆਪਾਂ ਹੁਣ ਕਰਦੇ ਹਾਂ ਆਪਣੀ ਫਰੈਂਡ ਦੀ ਗੱਲ ਜੀ। ਲਓ ਜੀ, ਆਪਣੇ ਸਪੈਸ਼ਲ ਗੈਸਟ ਆ ਗਏ ਸੀ, ਆਪਣੀ ਭੈਣ ਗੁਰਪਿੰਦਰ ਪਿੰਦਰ 1313 ਆਪਾਂ ਨੂੰ ਮਿਲਣ ਆਏ ਜੀ। ਇਹ ਆਪਾਂ ਨੂੰ YouTube ਤੋਂ ਇੱਕ ਬਹੁਤ ਪਿਆਰੀ ਇੱਕ ਸਹੇਲੀ, ਇੱਕ ਭੈਣ ਮਿਲੀ ਮੈਨੂੰ। ਨਾਲ ਹੈਗਾ ਜੀ ਸੁੱਖਾ ਵੀਰ ਸਾਡਾ, ਪਿੰਦਰ ਭੈਣ ਦਾ ਭਰਾ ਜੀ। ਔਰ ਜਿਹੜਾ ਸਾਡਾ ਵੀਰ ਹੈ, ਮਤਲਬ ਸਾਡਾ ਭਾਜੀ ਹੈ, ਉਹ ਨੀਚੇ ਬੈਠੇ ਸੀ ਬੇਟੀ ਨਾਲ। ਇਸ ਕਰਕੇ ਅਸੀਂ ਛੱਤ ਤੇ, ਇਹ ਮੇਰਾ ਬਗੀਚਾ ਹੈ, ਉਹਦੀ ਸੈਰ ਕਰ ਰਹੇ ਸੀ ਕਿ ਦੇਖੀਏ ਦੀਪੀ ਭੈਣ ਜੋ ਸਬਜ਼ੀਆਂ ਵਾਲੀ ਹੈ, ਇਹਦੇ ਬੂਟਿਆਂ ਦਾ ਹਾਲ। ਤੇ ਉੱਥੇ ਵੀਰ ਨੂੰ ਨਾ ਇੱਕ ਬੂਟਾ ਮਿਲਿਆ ਦੁਪਹਿਰ ਖਿੜੀ ਦਾ, ਉਹਦੇ ਵਿੱਚ ਘਾਹ ਸੀ ਤੇ ਵੀਰ ਕਹਿੰਦਾ ਲਿਆ ਮੈਂ ਹੀ ਪੁੱਟ ਦਿੰਦਾ ਭੈਣੇ। ਓਹੋ, ਨਹੀਂ ਪੁੱਟਿਆ ਗਿਆ ਜੀ ਉਹਨਾਂ ਤੋਂ ਘਾਹ, ਇਸ ਗੱਲੋਂ ਮੇਰਾ ਤਾਂ ਹਾਸਾ ਹੀ ਨਿਕਲ ਗਿਆ। ਮੈਂ ਕਿਹਾ ਨਹੀਂ ਨਹੀਂ ਵੀਰ, ਵਿਹਲਾ ਜਿਹਾ ਟਾਈਮ ਕੱਢ ਕੇ ਆਪਾਂ ਰੋਟੀ ਪਾਣੀ ਛਕ ਕੇ ਫੇਰ ਆਵਾਂਗੇ ਘਾਹ ਪੁੱਟਣ ਲਈ। ਉਹਨਾਂ ਨੂੰ ਮੇਰੇ ਪਲਾਂਟਸ ਬਹੁਤ ਚੰਗੇ ਲੱਗੇ, ਉਹਨਾਂ ਨੂੰ ਇਹ ਪਲਾਂਟ ਜ਼ਿਆਦਾ ਅਟਰੈਕਟਿਵ ਲੱਗਿਆ ਜੀ, ਜੋ ਹੈਗਾ ਮਨੀ ਪਲਾਂਟ। ਔਰ ਮਨੀ ਪਲਾਂਟ ਦੇ ਨਾਲ ਨਾਲ ਗਰੋ ਕੀਤੀ ਹੋਈ ਹੈ ਤੁਲਸੀ। ਤੇ ਸੁੱਖਾ ਵੀਰ ਪੂਰਾ ਮੁਆਇਨਾ ਕਰ ਰਿਹਾ, ਆਲੇ ਦੁਆਲੇ ਜੋ ਮੇਰੇ ਬੂਟੇ ਨੇ ਉਹਨਾਂ ਨੂੰ ਦੇਖਣ ਲਈ ਚਲਿਆ ਗਿਆ। ਤੇ ਅਸੀਂ ਸਹੇਲੀਆਂ ਸਹੇਲੀਆਂ ਇੱਥੇ ਗੱਲਾਂ ਕਰ ਰਹੇ ਸੀ ਮਨੀ ਪਲਾਂਟ ਬਾਰੇ ਔਰ ਤੁਲਸੀ ਦੇ ਪਲਾਂਟ ਬਾਰੇ। ਤੇ ਜਿਹੜਾ ਮਨੀ ਪਲਾਂਟ ਹੈ ਉਹਦੇ ਬਾਰੇ ਗੱਲ ਕਰ ਰਹੇ ਸੀ ਕਿ ਇਹ ਪਲਾਂਟ ਤੋਂ ਤੁਸੀਂ ਕਈ ਪਲਾਂਟ ਤਿਆਰ ਕਰ ਸਕਦੇ ਹੋ ਕਟਿੰਗ ਕਰਕੇ। ਤੇ ਉਹਦੀਆਂ ਜੜ੍ਹਾਂ ਬਣੀਆਂ ਹੋਈਆਂ ਸੀ, ਉਹ ਆਪਾਂ ਨੇ ਭਿੰਦਰ ਭੈਣ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ। ਭਿੰਦਰ ਭੈਣ ਦਾ ਧਿਆਨ ਭਟਕ ਗਿਆ ਸੀ, ਫਿਰ ਉਹਨਾਂ ਦਾ ਧਿਆਨ ਵਾਪਸ ਆਇਆ ਮਨੀ ਪਲਾਂਟ 'ਤੇ। ਤੇ ਇਸ ਤਰ੍ਹਾਂ ਆਪਾਂ ਭੈਣ ਨੂੰ ਸਮਝਾਇਆ ਤੇ ਮੈਨੂੰ ਲੱਗਦਾ ਕਿ ਭੈਣ ਨੂੰ ਇਹ ਪਲਾਂਟ ਬਹੁਤ ਪਸੰਦ ਆਇਆ ਤੇ ਮੇਰਾ ਵੀ ਦਿਲ ਕੀਤਾ ਕਿ ਇਹ ਮੈਂ ਆਪਣੀ ਸਹੇਲੀ ਨੂੰ ਗਿਫਟ ਦੇਵਾਂ। ਹਜੇ ਮੈਂ ਮਨੋ ਮਨ ਸੋਚ ਰਹੀ ਸੀ ਤੇ ਇੱਦਾਂ ਮੈਂ ਉਹਨੂੰ ਕਹਿ ਦੀ ਜੋ ਤੁਲਸੀ ਦੇ ਉੱਪਰਲੇ ਟੂਸੇ ਨੇ ਉਹਨੂੰ ਤੋੜ ਦੇਣਾ ਚਾਹੀਦਾ, ਇਹਦੇ ਨਾਲ ਬੂਟਾ ਬਣਿਆ ਰਹਿੰਦਾ, ਕਿਉਂਕਿ ਕਈ ਸਾਲ ਹੋ ਗਏ ਤੁਲਸੀ ਔਰ ਮਨੀ ਪਲਾਂਟ ਇਕੱਠੇ ਗਰੋ ਕਰ ਰਹੇ ਨੇ ਇਹੀ ਬੋਟਲ ਦੇ ਵਿੱਚ। ਤੋ ਜੀ ਆਪਾਂ ਨੇ ਮਨ ਬਣਾ ਲਿਆ, ਇਹ ਭੈਣ ਨੂੰ ਆਪਾਂ ਗੁਰਪਿੰਦਰ ਨੂੰ ਗਿਫਟ ਕਰਾਂਗੇ ਬੂਟਾ। ਸਾਡੀ ਭੈਣ ਦੇ ਘਰ ਵੀ ਹਰਿਆਲੀ, ਖੁਸ਼ੀਆਂ ਖੇੜੇ ਇੱਦਾਂ ਹੀ ਖੇੜਨ। ਤੇ ਸੁੱਖਾ ਵੀਰ ਸ਼ਕਤੀਮਾਨ ਦੀ ਤਰ੍ਹਾਂ ਸਾਡੇ ਆਲੇ ਦੁਆਲੇ ਘੁੰਮ ਰਿਹਾ ਸੀ, ਕਿਉਂਕਿ ਅਸੀਂ ਉਹਨੂੰ ਕੋਈ ਪਲਾਂਟ ਨਹੀਂ ਗਿਫਟ ਕੀਤਾ ਨਾ, ਵੀਰ ਨੂੰ ਸ਼ਾਇਦ ਚੰਗਾ ਨਹੀਂ ਲੱਗਿਆ। ਸੁੱਖੇ ਵੀਰ, ਦਿਲ ਨਹੀਂ ਛੱਡਣਾ, ਅਗਲੀ ਵਾਰ ਤੇਰੇ ਲਈ ਮੈਂ ਬੂਟਾ ਦੱਸੀ ਕਿਹੜਾ ਗਿਫਟ ਲੈ ਕੇ ਆਵਾਂ, ਫਿਰ ਇਹ ਦੀਪੋ ਕਿਸ ਕੰਮ ਦੀ ਹੈ ਨਾ। ਤਾਂ ਆ ਦੇਖੋ ਭਿੰਦਰ ਭੈਣ ਬਹੁਤ ਖੁਸ਼ ਹੋਈ, ਬਹੁਤ ਜ਼ਿਆਦਾ ਖੁਸ਼ ਹੋਈ। ਭੈਣ ਬਹੁਤ ਮਸਤ ਇਨਸਾਨ ਹੈ ਜੀ, ਸਾਰਿਆਂ ਨੂੰ ਵੈਸੇ ਖੁਸ਼ ਰਹਿਣ ਦਾ ਪੂਰਾ ਹੱਕ ਹੈ ਜ਼ਿੰਦਗੀ 'ਚ। ਆਪਾਂ ਸਾਰੇ ਪਲਾਂ ਨੂੰ ਸਪੈਸ਼ਲ ਬਣਾ ਸਕਦੇ ਹਾਂ। ਇੱਥੇ ਭੈਣ ਚੱਲੀ ਸੀ ਜੀ, ਓਹੋ ਆਹ ਉਹ ਟਾਈਮ ਆ ਗਿਆ ਜਦੋਂ ਭੈਣ ਚੱਲੀ। ਤੇ ਚਲੋ ਜੀ ਸਾਰੇ ਗੱਡੀ ਗੁੱਡੀ ਬੈਕ ਕੀਤੀ, ਆਪਣੇ ਇੱਧਰ ਮੀਆਂ ਜੀ ਜਪਜੀ ਖੜੀ ਆ ਤੇ ਇਹਨਾਂ ਦੀ ਫੈਮਿਲੀ ਗੱਡੀ 'ਚ ਬੈਠ ਚੁੱਕੀ ਆ। ਤੇ ਸੁੱਖਾ ਹਜੇ ਆਇਆ ਨਹੀਂ, ਸੁੱਖੇ ਦਾ ਵੇਟ ਕਰ ਰਹੇ ਸੀ। ਆਪਾਂ ਸੋਚਿਆ ਸਨਮਾਨ ਕਰੀਏ, ਪਲਾਂਟਸ ਗਿਫਟ ਦੇ ਕੇ ਸਨਮਾਨ ਕੀਤਾ ਆਪਾਂ ਨੇ ਆਪਣੀ ਭਿੰਦਰ ਭੈਣ ਦਾ। ਤੇ ਸਨਮਾਨ ਕਰਦੇ ਕਰਦੇ ਕੁਝ ਸਾਡੇ 'ਚ ਸਲਾਹਾਂ ਚੱਲ ਰਹੀਆਂ ਸੀ। ਭੈਣ ਦੀ ਇੱਕ ਆਦਤ ਆ ਗੁਰਪਿੰਦਰ ਭੈਣ ਦੀ, ਜਦੋਂ ਆਪਾਂ ਸੀਰੀਅਸ ਖੜੇ ਹੋਈਏ ਨਾ, ਇਹ ਭੈਣ ਟਿੱਚਰ ਕਰ ਦਿੰਦੀ ਆ। ਔਰ ਮੈਂ ਕੀ ਦੱਸਾਂ ਤੁਹਾਨੂੰ, ਮੇਰੀਆਂ ਤਾਂ ਟਿੱਚਰ ਸੁਣ ਕੇ ਹੀ ਬੱਖੀਆਂ ਇਕੱਠੀਆਂ ਹੋ ਜਾਂਦੀਆਂ ਨੇ। ਤੇ ਇੱਥੇ ਵੀ ਭੈਣ ਕੋਈ ਟਿੱਚਰਾਂ ਛੱਡ ਰਹੀ ਸੀ।
ਤੇ ਚਲੋ ਛੱਡਤੀ ਭੈਣ ਨੇ ਟਿੱਚਰ, ਆਪਾਂ ਫੇਰ ਹੱਸੇ। ਚਲੋ ਖੁਸ਼ ਰਹਿਣਾ ਚਾਹੀਦਾ, ਇਹ ਵੀ ਇੱਕ organic ਦਵਾਈ ਆ। ਤੇ ਸੁੱਖਾ ਵੀਰ ਆ ਗਿਆ ਸੀ, ਹੋਏ ਤਾਂ ਹੁਣ ਸੁੱਖੇ ਵੀਰ ਨੂੰ ਪਤਾ ਕਿ ਇੱਥੇ ਕਿਹੜੀ ਕਲੋਲ ਹੋਈ ਸੀ। ਤੇ ਚਲੋ ਕਲੋਲਾਂ ਵੀ ਜ਼ਰੂਰੀ ਨੇ ਜ਼ਿੰਦਗੀ 'ਚ। ਤੇ ਬਹੁਤ ਵਧੀਆ ਦਿਨ ਰਿਹਾ ਮੇਰਾ, ਸਾਰਿਆਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ। Thank you ਸੁੱਖੇ ਵੀਰ ਐਂਡ thank you ਵੀਰ ਜੀ ਐਂਡ thank you Pinder and ਸਾਰਿਆਂ ਦਾ ਧੰਨਵਾਦ ਜੋ ਇਹ ਦਿਨ ਆਇਆ, YouTube ਨੇ ਸਾਨੂੰ ਮਿਲਾਇਆ। ਬਹੁਤ ਬਹੁਤ ਧੰਨਵਾਦ ਜੀ। ਔਰ ਸਪੈਸ਼ਲ ਮੈਨੂੰ ਮਿਲਣ ਲਈ ਆਏ, ਏਡੀ ਦੂਰ ਤੋਂ ਮੋਗੇ ਤੋਂ ਚੱਲ ਕੇ ਆਏ ਨੇ ਜੀ ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ। ਇਹ ਗੱਲ ਮੈਨੂੰ ਬਹੁਤ ਬਹੁਤ ਵੱਡੀ ਲੱਗੀ ਜੀ। ਕੋਈ ਆਪਣਾ ਟਾਈਮ ਛੱਡ ਕੇ ਨਹੀਂ ਆਉਂਦਾ, ਪਰ ਇਹਨਾਂ ਦਾ ਪਿਆਰ ਸਤਿਕਾਰ ਹੈ ਜੋ ਸਾਡਾ ਪਿਆਰ ਵਾਹਿਗੁਰੂ ਨੇ ਬਣਾਇਆ ਤੇ ਬਹੁਤ ਚੰਗਾ ਲੱਗਿਆ। Thank you for watching ਜੀ।